ਵਾਹਿਗੁਰੂ ਵਾਹਿਗੁਰੂ ਜਪਣਾ ਹੈ ਕਿਉਂਕਿ ਵਾਹਿਗੁਰੂ ਵਾਹਿਗੁਰੂ ਜਪਣਾ ਹੀ ਆਨੰਦ ਹੈ। ਪਾਠ ਕਰਨਾ ਹੈ ਕਿਉਂਕਿ ਪਾਠ ਕਰਨਾ ਹੀ ਰਸ ਹੈ। ਗੁਰਦੁਆਰੇ ਆਣਾ ਹੈ ਕਿਉਂਕਿ ਗੁਰਦੁਆਰੇ ਬੈਠ ਜਾਣਾ, ਆਉਣਾ ਹੀ ਬਹੁਤ ਵੱਡੀ ਕਿਸਮਤ, ਬਹੁਤ ਵੱਡੀ ਪ੍ਰਾਪਤੀ, ਹੋਰ ਕੀ ਕਾਮਨਾ। ਗੁਰੂ ਕੋਲ ਬੈਠੇ ਗੁਰੂ ਕੋਲ ਸੁਣਨਾ ਇਹੀ ਕਾਫੀ, ਇਹੀ ਬਹੁਤ, ਹੋਰ ਕੀ ਕਾਮਨਾ। ਲੇਕਿਨ ਇਸ ਦੀਆਂ ਬਾਰੀਕੀਆਂ ਥੋੜੀਆਂ ਮੈਂ ਤੁਹਾਡੇ ਸਾਹਮਣੇ ਬਾਅਦ ਵਿੱਚ ਰੱਖਾਂ। ਪਹਿਲੇ ਅਰਜ਼ ਕਰਾਂ, ਕਰਮ ਨੂੰ ਵਿਦਵਾਨਾਂ ਨੇ ਦੋ ਹਿੱਸਿਆਂ ਦੇ ਤਕਸੀਮ ਕੀਤਾ ਹੈ, ਕਰਮ ਕ੍ਰਿਤ, ਕਰਮ ਵਿਚਾਰ। ਜੋ ਤਨ ਦੇ ਤਲ ਤੇ ਕਰਮ ਪ੍ਰਗਟ ਹੋ ਜਾਏ ਉਹਨੂੰ ਕਹਿੰਦੇ ਨੇ ਕਰਮ ਕ੍ਰਿਤ, ਕਿਰਤ ਕਰਮ, ਕਿਰਤ ਕਰਮ, ਕਰਮ ਕ੍ਰਿਤ। ਔਰ ਜਿਹੜਾ ਮਨ ਦੇ ਚ ਚੱਲੇ, ਸੋਚਣੇ ਚ ਚੱਲੇ, ਕਰਮ ਵਿਚਾਰ, ਉਹਨੂੰ ਮਾਨਸਿਕ ਕਰਮ ਕਹਿੰਦੇ ਨੇ, ਉਹਨੂੰ ਸਰੀਰਕ ਕਰਮ ਕਹਿੰਦੇ ਨੇ। ਕਰਮ ਕ੍ਰਿਤ, ਕਰਮ ਵਿਚਾਰ। ਧਿਆਨ ਨਾਲ ਆਪ ਸਰਵਣ ਕਰਨਾ, ਸਾਰੇ ਸਿਆਣੇ। ਜੋ ਤਨ ਦੇ ਤਲ ਤੇ ਪ੍ਰਗਟ ਹੋ ਜਾਏ ਕਰਮ ਕ੍ਰਿਤ, ਜੋ ਮਨ ਦੇ ਚ ਚੱਲੇ ਕਰਮ ਵਿਚਾਰ। ਮਾਨਸਿਕ ਕਰਮ, ਸਰੀਰਕ ਕਰਮ, ਇਨ ਦੋ ਹਿੱਸਿਆਂ 'ਚ ਤਕਸੀਮ ਹੋ ਗਏ। ਜੋ ਤਨ ਦੇ ਤਲ ਤੇ ਪ੍ਰਗਟ ਹੋ ਜਾਏ, ਤਾਂ ਤਨ ਦੇ ਤਲ ਤੇ ਪ੍ਰਗਟ ਹੁੰਦਾ ਹੈ ਹੱਥਾਂ ਨਾਲ, ਪੈਰਾਂ ਨਾਲ, ਜ਼ਬਾਨ ਨਾਲ, ਇਹ ਸਰੀਰਕ ਕਰਮ ਹੈ। ਬੋਲਣਾ ਸਰੀਰਕ ਕਰਮ ਹੈ। ਕਰਮ ਕ੍ਰਿਤ, ਕਰਮ ਵਿਚਾਰ। ਪਹਿਲੀ ਸ਼੍ਰੇਣੀ ਵਿੱਚ ਉਹ ਮਨੁੱਖ ਆ ਜਾਂਦੇ ਨੇ ਕਰਮ ਵਿਚਾਰ ਬੜੇ ਪਵਿੱਤਰ, ਕਰਮ ਕ੍ਰਿਤ ਵੀ ਬੜੀ ਮਹਾਨ, ਬੜੀ ਉੱਚੀ, ਕ੍ਰਿਤ ਵੀ ਬੜੀ ਸੁੱਚੀ ਤੇ ਉੱਚੀ, ਵਿਚਾਰ ਵੀ ਬੜੇ ਮਹਾਨ। ਇਹ ਮਨ ਨਾਲ ਜੋ ਸੋਚਦਾ ਹੈ ਮਹਾਨ, ਇਹ ਤਨ ਦੇ ਤਲ ਤੇ ਜੋ ਪ੍ਰਗਟ ਕਰਦਾ ਹੈ ਮਹਾਨ। ਇਹ ਮਨ ਦੇ ਤਲ ਤੇ ਜੋ ਯਾਦ ਕਰਦਾ ਹੈ ਮਹਾਨ, ਇਹ ਸਰੀਰ ਦੇ ਤਲ ਤੇ ਜੋ ਪ੍ਰਗਟ ਕਰਦਾ ਹੈ ਅਜ਼ੀਮ, ਖਾਸ। ਕਰਮ ਕ੍ਰਿਤ ਮਹਾਨ ਹੈ, ਕਰਮ ਵਿਚਾਰ ਵੀ ਮਹਾਨ ਹੈ। ਸਮਾਜ ਤੇ ਕਾਨੂੰਨ ਕਰਮ ਕ੍ਰਿਤ ਵੇਖਦਾ ਹੈ, ਕ੍ਰਿਤ ਠੀਕ ਹੋਵੇ। ਧਰਮ ਗੁਰੂ ਪ੍ਰਭੂ ਸਿਰਫ ਕ੍ਰਿਤ ਨਹੀਂ ਦੇਖਦਾ, ਵਿਚਾਰ ਦੇਖਦਾ। ਕਰਮ ਵਿਚਾਰ ਠੀਕ ਚਾਹੀਦੇ। ਇੱਕ ਇੱਕ ਨੁਕਤੇ ਨੂੰ ਗਹਿਰਾਈ ਨਾਲ ਸਰਵਣ ਕਰਨਾ।
ਕਿਉਂਕਿ ਸਮਾਜ ਨੂੰ ਦਿਖਾਈ ਦਿੰਦੀ ਹੈ ਕ੍ਰਿਤ, ਵਿਚਾਰ ਤੇ ਦਿਖਾਈ ਨਹੀਂ ਦਿੰਦੇ। ਮੈਂ ਕੀ ਸੋਚ ਰਿਹਾ ਤੁਹਾਨੂੰ ਕੀ ਪਤਾ, ਤੇ ਤੁਸੀਂ ਕੀ ਸੋਚ ਰਹੇ ਹੋ ਮੈਨੂੰ ਕੀ ਪਤਾ, ਮੇਰੇ ਅੰਦਰ ਕਿਹੜੇ ਵਿਚਾਰ ਚੱਲ ਰਹੇ ਨੇ ਤੁਹਾਨੂੰ ਕੀ ਪਤਾ, ਔਰ ਤੁਹਾਡੇ ਅੰਦਰ ਕਿਹੜੇ ਚੱਲ ਰਹੇ ਨੇ ਮੈਨੂੰ ਕੀ ਪਤਾ। ਸਮਾਜ ਨੂੰ ਦੂਜੇ ਨੂੰ ਨਹੀਂ ਪਤਾ ਚੱਲਦਾ, ਕਾਨੂੰਨ ਨੂੰ ਵੀ ਨਹੀਂ ਪਤਾ ਚੱਲਦਾ। ਪਰ ਮੈਂ ਕੁਝ ਕਰਾਂ ਜਾਂ ਬੋਲਾਂ ਤੁਹਾਨੂੰ ਪਤਾ ਚੱਲੇਗਾ, ਤੁਸੀਂ ਕੁਝ ਬੋਲੋ ਕਰੋ ਮੈਨੂੰ ਪਤਾ ਚੱਲੇਗਾ। ਕ੍ਰਿਤ ਸਮਾਜ ਦੇ ਤਲ ਤੇ ਪ੍ਰਗਟ ਹੁੰਦੀ ਹੈ, ਕਾਨੂੰਨ ਦੇ ਤਲ ਤੇ ਪ੍ਰਗਟ ਹੁੰਦੀ ਹੈ। ਇਸ ਵਾਸਤੇ ਕਾਨੂੰਨ ਤੇ ਸਮਾਜ ਇਹ ਚਾਹੁੰਦਾ ਕ੍ਰਿਤ ਠੀਕ ਹੋਣੀ ਚਾਹੀਦੀ ਹੈ, ਕ੍ਰਿਤ ਠੀਕ ਹੋਣੀ ਚਾਹੀਦੀ। ਇਸ ਮਨੁੱਖ ਦੇ ਹੱਥਾਂ ਤੋਂ ਕੁਝ ਗਲਤ ਨਾ ਹੋਵੇ, ਇਹਦੀ ਜ਼ਬਾਨ ਗਲਤ ਬਿਆਨੀ ਨਾ ਕਰੇ, ਕ੍ਰਿਤ ਠੀਕ ਹੋਣੀ ਚਾਹੀਦੀ, ਕਰਮ ਕ੍ਰਿਤ। ਤੋ ਪਹਿਲੀ ਸ਼੍ਰੇਣੀ ਜਿਨ੍ਹਾਂ ਨੂੰ ਅਸੀਂ ਸੰਤ ਕਹਿੰਦੇ ਹਾਂ, ਬ੍ਰਹਮ ਗਿਆਨੀ ਕਹਿੰਦੇ ਹਾਂ, ਭਗਤ ਕਹਿੰਦੇ ਹਾਂ, ਆਤਮਦਰਸ਼ੀ ਕਹਿੰਦੇ ਹਾਂ, ਰਿਸ਼ੀ ਮੁਨੀ ਕਹਿੰਦੇ ਹਾਂ, ਵਲੀ ਅੱਲਾ ਕਹਿੰਦੇ ਹਾਂ, ਪੈਗੰਬਰ ਕਹਿੰਦੇ ਹਾਂ, ਅਵਤਾਰ ਕਹਿੰਦੇ ਹਾਂ, ਇਹ ਸਾਰੇ ਦੇ ਸਾਰੇ ਉਹ ਨੇ ਜਿਨ੍ਹਾਂ ਦੇ ਕਰਮ ਵਿਚਾਰ ਤੇ ਮਹਾਨ ਨੇ, ਕਰਮ ਕ੍ਰਿਤ ਵੀ ਬੜੀ ਅਜ਼ੀਮ ਹੈ। ਜੋ ਕੁਝ ਸੋਚਦੇ ਨੇ ਮਹਾਨ ਨੇ, ਜੋ ਕੁਝ ਕਰਦੇ ਨੇ ਮਹਾਨ ਹੈ, ਜੋ ਕੁਝ ਯਾਦ ਕਰਦੇ ਨੇ ਅਜ਼ੀਮ ਹੈ, ਪਰ ਜੋ ਕੁਝ ਪ੍ਰਗਟ ਕਰਦੇ ਨੇ ਉਹ ਵੀ ਖਾਸ ਹੈ। ਕਰਮ ਕ੍ਰਿਤ ਵੀ ਮਹਾਨ ਹੈ ਔਰ ਕਰਮ ਵਿਚਾਰ ਵੀ ਮਹਾਨ। ਇਹ ਪਹਿਲੀ ਸ਼੍ਰੇਣੀ ਆ ਗਈ। ਦੂਸਰੀ, ਕਰਮ ਵਿਚਾਰ ਬੜੇ ਮਹਾਨ ਨੇ, ਸੋਚਣੀ ਬੜੀ ਮਹਾਨ ਹੈ, ਨੀਅਤ ਠੀਕ ਹੈ, ਭਾਵਨਾ ਠੀਕ ਹੈ, ਸਭ ਕੁਝ ਠੀਕ ਹੈ। ਕ੍ਰਿਤ ਕਦੀ ਕਦੀ ਗਲਤ ਹੋ ਜਾਂਦੀ ਹੈ। ਕ੍ਰਿਤ ਕੁਝ ਹੱਥਾਂ ਤੋਂ ਕਦੀ ਕਦੀ ਗਲਤ ਹੋ ਜਾਂਦਾ ਹੈ, ਜ਼ਬਾਨ ਕਦੀ ਕਦੀ ਕੁਝ ਗਲਤ ਬੋਲ ਬੈਠਦੀ ਹੈ। ਵਿਚਾਰ ਠੀਕ ਨੇ, ਸੋਚਣੀ ਠੀਕ ਹੈ, ਯਾਦਾਂ ਠੀਕ ਨੇ, ਨੀਅਤ ਠੀਕ ਹੈ, ਭਾਵਨਾ ਠੀਕ ਹੈ, ਕ੍ਰਿਤ ਗਲਤ ਹੋ ਜਾਂਦੀ ਹੈ। ਇਸ ਸੰਬੰਧ ਵਿੱਚ ਮੈਂ ਦੋ ਉਦਾਹਰਣ ਤੁਹਾਡੇ ਸਾਹਮਣੇ ਰੱਖ ਰਿਹਾ। ਬਾਰਾਂ ਮੂਲਾਂ ਦੀ ਗੱਲ, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਘੋੜੇ ਤੇ ਅਸਵਾਰ ਨੇ, ਆ ਰਹੇ ਨੇ ਸ਼ਿਕਾਰ ਖੇਡ ਕੇ, ਨਾਲ ਸੰਗਤਾਂ ਨੇ। ਇੱਕ ਮਾਤਾ ਨੇ, ਬਿਰਧ ਮਾਤਾ ਨੇ ਸਤਿਗੁਰਾਂ ਦੇ ਘੋੜੇ ਦੀ ਲਗਾਮ ਪਕੜ ਲਈ।
ਤੇ ਲਗਾਮ ਪਕੜ ਕੇ ਹੱਥ ਜੋੜ ਕੇ ਕਹਿੰਦੀ ਹੈ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ ਕਹੀ ਜਾਂਦੀ ਹੈ। ਇਹਦਾ ਮਤਲਬ ਹੈ ਤੁਸੀਂ ਪਾਪੀ ਹੋ ਤੇ ਮੈਂ ਤੁਹਾਡੇ ਪਾਪ ਧੋਣ ਵਾਲੀ ਹਾਂ। ਉਹ ਇੰਜ ਕਹੀ ਜਾਂਦੀ ਹੈ। ਔਰ ਇੱਕ ਦਫਾ ਨਹੀਂ, ਬਾਰ-ਬਾਰ ਕਹੀ ਜਾਂਦੀ ਹੈ, ਔਰ ਹੌਲੇ ਵੀ ਨਹੀਂ, ਬੜਾ ਉੱਚੀ ਕਹੀ ਜਾਂਦੀ ਹੈ। ਤੁਸੀਂ ਪਤਿਤ ਮੈਂ ਪਤਿਤ ਪਾਵਨ, ਤੁਸੀਂ ਪਤਿਤ ਮੈਂ ਪਤਿਤ ਪਾਵਨ। ਸੇਵਾਦਾਰ ਸਤਿਗੁਰ ਦਾ ਚੌਬਦਾਰ, ਉਹਨੇ ਹੱਥਾਂ ਤੋਂ ਲਗਾਮ ਛੁਡਾ ਲਈ ਮਾਤਾ ਦੇ, ਇੱਕ ਪਾਸੇ ਕਰਕੇ ਆਖਿਆ, ਕੀ ਆਖਦੀ ਪਈ ਹੈ, ਤੈਨੂੰ ਇਤਨੀ ਵੀ ਸਮਝ ਨਹੀਂ, ਕੀ ਕਹਿ ਰਹੀ ਹੈ? ਡਾਂਟ ਕੇ ਸੇਵਾਦਾਰ ਨੇ ਇੱਕ ਪਾਸੇ ਕੀਤਾ, ਕੀ ਆਖ ਰਹੀ ਹੈ ਤੂੰ? ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇੱਕਦਮ ਘੋੜੇ ਤੋਂ ਉਤਰੇ, ਮਾਤਾ ਨੂੰ ਗਲਵਕੜੀ ਚ ਲਾਇਆ, ਆਖਿਆ, ਮਾਂ ਜੋ ਤੂੰ ਕਹਿ ਰਹੀ ਹੈ ਠੀਕ ਕਹਿ ਰਹੀ ਹੈ, ਠੀਕ ਕਹਿ ਰਹੀ ਹੈ, ਠੀਕ ਕਹਿ ਰਹੀ, ਸਾਡੀ ਸਮਝ ਚ ਆਇਆ, ਠੀਕ ਕਹਿ ਰਹੀ ਹੈ। ਗੁਰਬਾਣੀ ਦਾ ਫੈਸਲਾ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ। ਨੀਅਤ ਮਾੜੀ ਨਹੀਂ ਸੀ ਮਾਤਾ ਦੀ, ਭਾਵਨਾ ਠੀਕ ਸੀ, ਨੀਅਤ ਠੀਕ ਸੀ, ਸੋਚਣੀ ਠੀਕ ਸੀ, ਸਿਮਰਤੀ ਠੀਕ ਹੈ, ਕ੍ਰਿਤ ਗਲਤ ਹੋ ਗਈ, ਜ਼ਬਾਨ ਗਲਤ ਬੋਲੀ ਹੈ। ਇਹ ਦੂਜੀ ਸ਼੍ਰੇਣੀ ਹੈ। ਨੀਅਤ ਤੇ ਠੀਕ ਹੈ, ਭਾਵਨਾ ਵੀ ਠੀਕ ਹੈ, ਵਿਚਾਰ ਵੀ ਠੀਕ ਨੇ, ਸੋਚਣੀ ਵੀ ਠੀਕ ਹੈ। ਕਦੀ ਕਦੀ ਕਰਮ ਕ੍ਰਿਤ ਗਲਤ ਹੋ ਜਾਂਦਾ ਹੈ। ਮੈਂ ਫਿਰ ਅਰਜ਼ ਕਰਾਂ, ਜੋ ਮਨ ਦੇ ਚ ਚਲੇ ਕਰਮ ਵਿਚਾਰ, ਜੋ ਤਨ ਦੇ ਤਲ ਤੇ ਪ੍ਰਗਟ ਹੋਵੇ ਕਰਮ ਕ੍ਰਿਤ, ਕ੍ਰਿਤ ਕਰਮ। ਇਹਨਾਂ ਕਰਮਾਂ ਨੂੰ ਦੋ ਹਿੱਸਿਆਂ ਵਿੱਚ ਤਕਸੀਮ ਕੀਤਾ ਜਾਂਦਾ ਹੈ, ਕਰਮ ਕ੍ਰਿਤ, ਕਰਮ ਵਿਚਾਰ। ਕਰਮ ਕ੍ਰਿਤ ਗਲਤ ਹੋ ਗਈ ਮਾਤਾ ਦੀ, ਕਰਮ ਵਿਚਾਰ ਠੀਕ ਨੇ, ਨੀਅਤ ਠੀਕ ਹੈ, ਸੋਚਣੀ ਠੀਕ ਹੈ। ਇੱਕ ਹੋਰ ਉਦਾਹਰਣ, ਸ਼੍ਰੀ ਰਾਮ ਦੇ ਪਿਤਾ ਦਸ਼ਰਥ ਸ਼ਿਕਾਰ ਖੇਡਣ ਲਈ ਨਿਕਲੇ ਨੇ। ਸੰਧਿਆ ਹੋ ਗਈ, ਸ਼ਿਕਾਰ ਕੋਈ ਹੱਥ ਨਹੀਂ ਆਇਆ, ਵਾਪਸ ਆ ਰਹੇ ਨੇ। ਪਰ ਦੂਰ ਸਰੋਵਰ ਦੇ ਵਿੱਚ ਪਾਣੀ ਦੇ ਵਿੱਚ ਹਲਚਲ ਹੋਈ ਤੇ ਦਸ਼ਰਥ ਨੂੰ ਇੰਜ ਪ੍ਰਤੀਤ ਹੋਇਆ ਕੋਈ ਹਿਰਨ ਸਰੋਵਰ ਦੇ ਵਿੱਚ ਪਾਣੀ ਪੀਣ ਆਇਆ। ਨਿਸ਼ਾਨਾ ਬਣਾਇਆ, ਖਿੱਚ ਕੇ ਤੀਰ ਮਾਰਿਆ, ਰੱਬ ਦੀ ਨੇਤ ਲੱਗ ਗਿਆ।
ਪਰ ਇਹ ਹਿਰਨ ਨਹੀਂ ਸੀ, ਇਹ ਸ਼ਰਵਨ ਕੁਮਾਰ ਸੀ। ਇਹ ਅੰਧੇ ਮਾਂ-ਬਾਪ ਦਾ ਇਕਲੌਤਾ ਲੜਕਾ ਸੀ। ਉਹਨਾਂ ਨੂੰ ਮੋਢੇ ਤੇ ਚੁੱਕ ਕੇ ਤੀਰਥਾਂ ਦੇ ਇਸ਼ਨਾਨ ਲਈ ਲੈ ਜਾ ਰਿਹਾ ਸੀ ਤੇ ਮਾਂ-ਬਾਪ ਲਈ ਸਰੋਵਰ ਚੋਂ ਪਾਣੀ ਭਰਨ ਵਾਸਤੇ ਆਇਆ। ਰੁੱਖ ਦੇ ਥੱਲੇ ਮਾਂ-ਬਾਪ ਬੈਠੇ, ਤੀਰ ਲੱਗ ਗਿਆ, ਸੀਨੇ ਚੋਂ ਲੰਘ ਗਿਆ, ਚੀਖ ਨਿਕਲੀ ਸ਼ਰਵਨ ਦੀ। ਤੇ ਦਸ਼ਰਥ ਨੂੰ ਮਹਿਸੂਸ ਹੋਇਆ ਇਹ ਚੀਖ ਤੇ ਕਿਸੇ ਮਨੁੱਖ ਦੀ ਹੈ। ਸੰਧਿਆ ਹੋਣ ਲੱਗੀ ਸੀ, ਅੰਧੇਰਾ, ਭੱਜਿਆ ਹੋਇਆ ਗਿਆ, ਦੇਖਦਾ ਕਿ ਇਹ ਬੰਦਾ ਤੜਪ ਰਿਹਾ ਹੈ, ਸਿਰ ਤੇ ਹੱਥ ਮਾਰਦਾ ਹੈ, ਹੇ ਪ੍ਰਭੂ ਇਹ ਕੀ ਹੋ ਗਿਆ? ਇਹ ਤੇ ਬੰਦਾ, ਇਹ ਤੇ ਮਨੁੱਖ, ਹੇ ਪ੍ਰਭੂ ਇਹ ਤੇ ਮੇਰੇ ਕੋਲ ਪਾਪ ਹੋ ਗਿਆ, ਇਹ ਤੇ ਗੁਨਾਹ ਹੋ ਗਿਆ। ਜ਼ਾਰੋ ਜ਼ਾਰ ਰੋਈ ਜਾ ਰਿਹਾ, ਉਹ ਤੜਪੀ ਜਾ ਰਿਹਾ, ਇਹ ਕੀ ਹੋ ਗਿਆ? ਔਰ ਰੋ ਰਿਹਾ। ਵਕਤ ਦਾ ਰਾਜਾ, ਹਾਲਾਂਕਿ ਰਾਜਾ ਸੀ, ਉਸ ਜ਼ਮਾਨੇ ਦੀ ਸ਼ਖਸੀ ਹਕੂਮਤ, ਕਿਸ ਨੇ ਕੀ ਆਖਣਾ ਸੀ, ਪਰ ਨਹੀਂ, ਕਹਿੰਦਾ ਨਹੀਂ, ਪਾਪ ਹੋ ਗਿਆ। ਰੋਈ ਜਾ ਰਿਹਾ, ਜ਼ਾਰੋ ਜ਼ਾਰ ਰੋਈ ਜਾ ਰਿਹਾ, ਹੇ ਪ੍ਰਭੂ ਇਹ ਕੀ ਹੋ ਗਿਆ? ਤੋ ਮੈਂ ਅਰਜ਼ ਕਰਾਂ, ਕ੍ਰਿਤ ਤੇ ਗਲਤ ਹੋਈ ਹੈ ਤੇ ਸਮਾਜ ਤੇ ਕਾਨੂੰਨ ਕ੍ਰਿਤ ਨੂੰ ਵੇਖਦਾ ਹੈ। ਸਮਾਜ ਦੀ ਨਿਗਾਹ ਦੇ ਵਿੱਚ ਦਸ਼ਰਥ ਕਾਤਲ ਹੈ, ਕਾਨੂੰਨ ਦੀ ਨਿਗਾਹ ਦੇ ਵਿੱਚ ਦਸ਼ਰਥ ਕਾਤਲ ਹੈ। ਪਰ ਮੈਂ ਫਿਰ ਅਰਜ਼ ਕਰਾਂ, ਪਰਮਾਤਮਾ ਦੀ ਨਿਗਾਹ ਦੇ ਵਿੱਚ ਨਹੀਂ, ਕਿਉਂਕਿ ਉਹਦਾ ਇਰਾਦਾ ਹੀ ਨਹੀਂ ਸੀ ਸਰਵਨ ਨੂੰ ਮਾਰਨ ਦਾ, ਇਹ ਸੋਚ ਕੇ ਹੀ ਨਹੀਂ ਆਇਆ, ਉਹਦੀ ਨੀਅਤ ਹੀ ਨਹੀਂ ਸੀ। ਉਹਦੀ ਨੀਅਤ ਠੀਕ, ਉਹਦੇ ਵਿਚਾਰ ਠੀਕ, ਉਹਦੀ ਸੋਚਣੀ ਠੀਕ, ਕ੍ਰਿਤ ਗਲਤ ਹੋ ਗਈ ਹੈ। ਕਰਮ ਵਿਚਾਰ ਠੀਕ ਹੈ, ਕਰਮ ਸੋਚਣੀ ਵੀ ਠੀਕ ਹੈ, ਨੀਅਤ ਵੀ ਠੀਕ ਹੈ, ਭਾਵਨਾ ਵੀ ਠੀਕ ਹੈ। ਵਕਤ ਦੇ ਅਵਤਾਰੀ ਪੁਰਸ਼ ਦਾ ਪਿਤਾ ਹੈ, ਔਰ ਕਿਸੇ ਅਵਤਾਰੀ ਪੁਰਸ਼ ਦਾ ਪਿਤਾ ਹੋ ਜਾਣਾ ਵੀ ਕਿਸੇ ਖੁਸ਼ਕਿਸਮਤ ਨੂੰ ਨਸੀਬ ਆਉਂਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਪਿਤਾ ਕਹਿਲਾਏ ਪਿਤਾ ਕਲਿਆਣ ਦਾਸ, ਐਵੇਂ ਨਹੀਂ, ਜ਼ਰੂਰ ਕੋਈ ਪਿਛਲੀ ਤਪੱਸਿਆ ਹੈ, ਜ਼ਰੂਰ ਕੋਈ ਪਿਛਲਾ ਪੁੰਨ ਹੈ। ਗੁਰੂ ਨਾਨਕ ਦਾ ਪਿਤਾ, ਜ਼ਰੂਰ ਕੁਝ ਪ੍ਰਤਾਪ ਹੈ। ਤਦੀ ਤੇ ਜਦ ਬਿਰਧ ਹੋਇਆ ਕਾਲੂ ਤੇ ਹੱਥ ਜੋੜ ਕੇ ਗੁਰੂ ਨਾਨਕ ਦੇ ਅੱਗੋਂ ਖੜਾ ਹੋ ਗਿਆ, ਔਰ ਪਤਾ ਕੀ ਕਹਿੰਦਾ ਹੈ? ਤੈਨੂੰ ਜੋਗੀਆਂ ਨੇ ਗੁਰੂ ਮੰਨਿਆ, ਤੈਨੂੰ ਬਾਦਸ਼ਾਹਾਂ ਨੇ ਪੈਗੰਬਰ ਮੰਨਿਆ, ਤੈਨੂੰ ਧਨਾਢਾਂ ਨੇ ਸਰਵ ਸ਼ਕਤੀਮਾਨ ਮੰਨਿਆ, ਤੈਨੂੰ ਬੜੇ ਬੜੇ ਵਿਦਵਾਨਾਂ ਨੇ ਸਿਰ ਝੁਕਾਇਆ, ਤੂੰ ਸਭ ਦਾ ਗੁਰੂ ਬਣਾ, ਮੇਰਾ ਤੇ ਪੁੱਤਰ ਸੀ ਨਾ। ਅੱਜ ਮੈਂ ਰਿਸ਼ਤਾ ਖਤਮ ਕਰਦਾ, ਤੂੰ ਮੇਰਾ ਗੁਰੂ, ਮੈਂ ਤੇਰਾ ਸਿੱਖ, ਮੈਂ ਤੇਰਾ ਸ਼ਿਸ਼। ਤੂੰ ਜਗਤ ਦੀ ਝੋਲੀ 'ਚ ਬਹੁਤ ਕੁਝ ਪਾਇਆ, ਮੈਨੂੰ ਵੀ ਸਮਝਾ। ਇਸ ਤਰ੍ਹਾਂ ਵੀ ਕੋਈ ਆਮ ਪਿਤਾ ਨਹੀਂ ਕਹਿ ਸਕਦਾ, ਕੋਈ ਸੂਝਵਾਨ ਕਹਿ ਸਕਦਾ ਹੈ, ਕੋਈ ਸਮਝਦਾਰ ਕਹਿ ਸਕਦਾ ਹੈ। ਔਰ ਸੂਰਜ ਪ੍ਰਕਾਸ਼ ਦੇ ਚ ਲੰਬੀ ਚੌੜੀ ਕਥਾ ਹੈ। ਮੁਖਤਸਰ ਮੈਂ ਅਰਜ਼ ਕਰਾਂ, ਗੁਰੂ ਨਾਨਕ ਨੇ ਉੱਥੇ ਜਿਸ ਢੰਗ ਨਾਲ ਸਮਝਾਇਆ ਹੈ, ਬਾਪੂ ਪਾਣੀ ਦੇ ਤਿੰਨ ਰੂਪ ਨੇ, ਪਾਣੀ ਬਰਫ਼ ਹੈ, ਪਾਣੀ ਪਾਣੀ ਹੈ, ਪਾਣੀ ਬੱਦਲ ਹੈ, ਧੁੰਦ ਹੈ। ਮਨ ਦੇ ਵੀ ਤਿੰਨ ਰੂਪ ਨੇ। ਮਨ ਕਠੋਰ ਹੈ, ਸਖਤ ਹੈ ਔਰ ਇਸ ਦੇ ਸਾਰੇ ਔਗਣ ਨੇ। ਇਹ ਬਰਫ਼ ਦੀ ਤਰ੍ਹਾਂ ਜਮਿਆ ਹੋਇਆ ਹੈ, ਇਸ ਤੋਂ ਕਿਸੇ ਦੀ ਪਿਆਸ ਨਹੀਂ ਬੁਝਣੀ, ਇਤਨਾ ਸਖਤ ਜਿਵੇਂ ਪੱਥਰ। ਹਾਂ, ਇਸ ਨੂੰ ਥੋੜਾ ਜਿਹਾ ਸੇਕ ਪਹੁੰਚੇ। ਤਪ ਕੀ ਹੈ? ਜਪ ਦਾ ਤਪ। ਤਪ ਕੀ? ਤਪਸ਼, ਸੇਕ, ਅਗਨੀ। ਬ੍ਰਹਮ ਅਗਨੀ ਇਸ ਨੂੰ ਕਹਿੰਦੇ ਨੇ, ਯੋਗਾਗਨੀ ਇਸ ਨੂੰ ਕਹਿੰਦੇ ਨੇ। ਔਰ ਆਮ ਪ੍ਰਚਲਿਤ ਸ਼ਬਦ ਹੈ ਜਪ ਤਪ, ਜਪ ਦੀ ਤਪਸ਼, ਜਪ ਦੀ ਅਗਨੀ। ਜਪ ਕਰਕੇ ਜੋ ਅਗਨ ਪੈਦਾ ਹੋਵੇ, ਕਬੀਰ ਨੇ ਉਸ ਨੂੰ ਬ੍ਰਹਮ ਅਗਨ ਵੀ ਆਖਿਆ। ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ, ਬ੍ਰਹਮ ਦੀ ਅਗਨੀ, ਪ੍ਰਭੂ ਦੀ ਅਗਨੀ। ਜਪ ਤਪ, ਅਗਰ ਮਨੁੱਖ ਜਪ ਆਰੰਭ ਕਰ ਦੇਵੇ ਤੇ ਬਰਫ਼ ਪਿਘਲੇਗੀ, ਇਹ ਪੱਥਰ ਪਿਘਲੇਗਾ, ਇਹ ਬਰਫ਼ ਪਾਣੀ ਬਣੇਗੀ। ਠੀਕ ਹੈ, ਪਾਣੀ ਬਣ ਗਈ, ਪਰਉਪਕਾਰੀ ਹੋ ਜਾਏਗਾ, ਦਿਆਲੂ ਹੋ ਜਾਏਗਾ, ਦਾਨੀ ਹੋ ਜਾਏਗਾ, ਸੇਵਾ ਕਰੇਗਾ, ਹਰ ਇੱਕ ਨਾਲ ਚੰਗਾ ਵਿਵਹਾਰ ਹੋਵੇਗਾ ਇਸ ਦਾ। ਪਰ ਪਾਣੀ ਅਜੇ ਜ਼ਮੀਨ ਤੇ ਹੀ ਵਗ ਰਿਹਾ ਹੈ, ਹੈ ਜ਼ਮੀਨ ਤੇ। ਜਿੱਥੇ ਕਠੋਰ ਬਰਫ਼ ਪਈ ਹੈ ਜ਼ਮੀਨ ਤੇ, ਪਾਣੀ ਵੀ ਉੱਥੇ ਹੀ ਹੈ। ਜਿੱਥੇ ਗੁਰਦੁਆਰੇ ਨਹਾਉਣ ਵਾਲਾ ਬੰਦਾ ਖੜਾ ਹੈ, ਇਹ ਵੀ ਉੱਥੇ ਹੀ ਹੈ। ਫਰਕ ਸਿਰਫ ਇਤਨਾ ਹੈ, ਇਸ ਦਾ ਹੁਣ ਵਿਵਹਾਰ ਲੋਕਾਂ ਨਾਲ ਠੀਕ ਹੋ ਗਿਆ, ਦਇਆ ਪੈਦਾ ਹੋ ਗਈ ਹੈ, ਕੋਮਲਤਾ ਆ ਗਈ ਹੈ, ਲੇਕਿਨ ਹੈ ਜ਼ਮੀਨ ਤੇ। ਕੁਝ ਉਚਾਈਆਂ ਨੂੰ ਨਹੀਂ ਛੋਇਆ, ਕੋਈ ਸੁਰਤ ਉੱਚੀ ਨਹੀਂ ਹੋਈ। ਅਗਰ ਤਪ ਜਪ ਜਾਰੀ ਰਹੇ ਤੇ ਤਪਸ਼ ਹੋਰ ਹੋ ਜਾਏ ਤੇ ਪਾਣੀ ਭਾਪ ਬਣ ਜਾਏਗਾ, ਸੁਰਤ ਉੱਪਰ ਉੱਠ ਜਾਏਗੀ, ਗਗਨ ਮੰਡਲਾਂ ਨੂੰ ਛੂਵੇਗੀ, ਭਾਪ ਬਣ ਗਏ।
ਗੁਰੂ ਨਾਨਕ ਕਹਿੰਦੇ, ਬਾਪੂ ਤੁਹਾਡਾ ਮਨ ਪਾਣੀ ਹੋ ਗਿਆ, ਪਿਘਲ ਗਿਆ, ਹੋਰ ਜਪ ਕਰੋ, ਇਹ ਭਾਪ ਬਣ ਜਾਏਗਾ, ਤੁਸੀਂ ਪ੍ਰਭੂ ਦਾ ਰੂਪ ਹੋ ਜਾਓਗੇ, ਪਰਮਾਤਮਾ ਦਾ ਰੂਪ ਹੋ ਜਾਓਗੇ। ਇਹ ਸਮਝ ਧੰਨ ਗੁਰੂ ਨਾਨਕ ਆਪਣੇ ਪਿਤਾ ਨੂੰ ਦੇ ਰਹੇ ਨੇ। ਜਪ ਤਪ, ਜਪ ਦੀ ਤਪਸ਼, ਜਪ ਦੀ ਅਗਨੀ। ਮੈਂ ਅਰਜ਼ ਕਰਾਂ, ਜਪ ਵੀ ਇੱਕ ਮਾਨਸਿਕ ਕਰਮ ਹੈ। ਤਾਂ ਮੈਂ ਅਰਜ਼ ਕਰ ਰਿਹਾ ਸੀ, ਕਰਮ ਨੂੰ ਜੋ ਦੋ ਹਿੱਸਿਆਂ ਦੇ ਵਿੱਚ ਵਿਦਵਾਨਾਂ ਨੇ ਵੰਡਿਆ, ਉਹ ਇਹ ਕਰਮ ਕ੍ਰਿਤ, ਕਰਮ ਵਿਚਾਰ। ਪ੍ਰਥਮ ਸ਼੍ਰੇਣੀ ਦੇ ਵਿੱਚ ਉਹ ਮੈਂ ਫਿਰ ਦੁਬਾਰਾ ਗਿਣਦਾ ਪਿਆ, ਉਹ ਅਵਤਾਰ ਆ ਜਾਂਦੇ ਨੇ, ਕ੍ਰਿਤ ਵੀ ਠੀਕ, ਵਿਚਾਰ ਵੀ ਠੀਕ, ਸਮਾਜ ਵੀ ਕਬੂਲ ਕਰਦਾ ਹੈ ਔਰ ਪਰਮਾਤਮਾ ਤੇ ਕਬੂਲ ਕਰਦਾ ਹੀ ਹੈ। ਉਹ ਕਿਸੇ ਦਾ ਬੁਰਾ ਕਰਦੇ ਨਹੀਂ, ਨਾ ਕਦੀ ਬੁਰਾ ਸੋਚਦੇ, ਆਪਣੇ ਆਨੰਦ ਦੇ ਚ ਰਹਿੰਦੇ ਨੇ। ਸੰਤ ਨੇ, ਭਗਤ ਨੇ, ਗੁਰਮੁਖ ਨੇ। ਦੂਸਰੀ ਸ਼੍ਰੇਣੀ ਕਰਮ ਵਿਚਾਰ ਮਹਾਨ ਹੈ, ਨੀਅਤ ਠੀਕ ਹੈ, ਭਾਵਨਾ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ, ਜੈਸੇ ਦਸ਼ਰਥ ਤੋਂ ਹੋ ਗਈ, ਕ੍ਰਿਤ ਗਲਤ ਹੋ ਜਾਂਦੀ ਹੈ, ਜੈਸੇ ਬਾਰਾਂ ਮੂਲਾ ਦੇ ਚ ਉਸ ਮਾਤਾ ਤੋਂ ਹੋ ਗਈ। ਇਹ ਮੈਂ ਦੋ ਇਤਿਹਾਸਕ ਉਦਾਹਰਣ ਦਿੱਤੇ ਨੇ, ਕਈਆਂ ਕੋਲ ਹੋ ਜਾਂਦੀ ਹੈ ਕ੍ਰਿਤ, ਬੜੇ ਬੜੇ ਭਗਤਾਂ ਕੋਲ ਕ੍ਰਿਤ ਗਲਤ ਹੋ ਜਾਂਦੀ ਹੈ, ਬੜੇ ਬੜੇ ਨਾਮ ਅਭਿਆਸੀਆਂ ਕੋਲ ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ, ਗਲਤ ਬੋਲ ਪੈਂਦੇ ਨੇ, ਜਾਂ ਕੁਛ ਐਸਾ ਕਰ ਬੈਠਦੇ ਨੇ ਜੋ ਸਮਾਜ ਨੂੰ ਕਬੂਲ ਨਹੀਂ ਹੈ। ਦਸ਼ਰਥ ਨੇ ਬੰਦਾ ਮਾਰ ਦਿੱਤਾ ਹੈ, ਇਹ ਤੇ ਕਾਤਲ ਕਰਦੇ ਨੇ। ਪਰ ਮੈਂ ਫਿਰ ਅਰਜ਼ ਕਰਾਂ, ਪ੍ਰਮਾਤਮਾ ਦੀ ਨਿਗਾਹ ਦੇ ਚ ਕਾਤਲ ਨਹੀਂ ਹੈ। ਰੋ ਰਿਹਾ ਹੈ ਦਸ਼ਰਥ, ਹੇ ਪ੍ਰਭੂ ਇਹ ਕੀ ਹੋ ਗਿਆ, ਇਹ ਮੇਥੋਂ ਕੀ ਹੋ ਗਿਆ, ਕਦੀ ਸੋਚ ਕੇ ਨਹੀਂ ਆਇਆ ਸੀ ਸਰਵਨ ਨੂੰ ਮਾਰਨਾ, ਇਹ ਉਸਦੀ ਨੀਅਤ ਵੀ ਨਹੀਂ ਸੀ ਸਰਵਨ ਨੂੰ ਮਾਰਨਾ, ਮਰ ਗਿਆ। ਔਰ ਜ਼ਾਰੋ ਜ਼ਾਰ ਰੋਇਆ, ਔਰ ਕਿਤਨੇ ਮਹੀਨੇ ਦਸ਼ਰਥ ਸੁਖ ਦੀ ਨੀਂਦ ਨਹੀਂ ਸੋ ਸਕਿਆ, ਇਹ ਮੈਥੋਂ ਕੀ ਹੋ ਗਿਆ। ਪਸ਼ਚਾਤਾਪ ਦੇ ਹੰਝੂਆਂ ਨੇ ਉਸਦੇ ਗੁਨਾਹ ਨੂੰ ਧੋ ਦਿੱਤਾ। ਪਸ਼ਚਾਤਾਪ ਸੀ। ਕੋਈ ਤੀਰਥ ਦਾ ਪਾਣੀ ਇਸ ਤਰ੍ਹਾਂ ਦੇ ਦਾਗਾਂ ਨੂੰ ਨਹੀਂ ਧੋਂਦਾ, ਹੰਝੂ ਧੋ ਦਿੰਦੇ ਨੇ, ਅੱਖੀਆਂ ਦਾ ਪਾਣੀ ਧੋ ਦਿੰਦਾ ਹੈ। ਖੈਰ ਲਮਕਾਵਾਂ ਨਾ।
ਕਰਮ ਨੀਅਤ ਤੇ ਠੀਕ ਹੈ, ਭਾਵਨਾ ਤੇ ਠੀਕ ਹੈ, ਵਿਚਾਰ ਤੇ ਠੀਕ ਹੈ, ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ। ਇਹ ਦੂਸਰੀ ਸ਼੍ਰੇਣੀ, ਇਹਨਾਂ ਨੂੰ ਹੋ ਸਕਦਾ ਹੈ ਸਮਾਜ ਨਾ ਕਬੂਲ ਕਰੇ, ਪਰਮਾਤਮਾ ਕਬੂਲ ਕਰਦਾ ਹੈ, ਗੁਰੂ ਕਬੂਲ ਕਰਦਾ ਹੈ। ਤੀਸਰਾ, ਕ੍ਰਿਤ ਠੀਕ ਹੈ, ਕੁਝ ਵੀ ਗਲਤ ਨਹੀਂ, ਜੋ ਵੀ ਤਨ ਦੇ ਤਲ ਤੇ ਬਾਹਰ ਪ੍ਰਗਟ ਕਰਦੇ ਨੇ, ਜ਼ਬਾਨ ਨਾਲ ਬੋਲਦੇ ਨੇ, ਹੱਥ ਨਾਲ ਕਰਦੇ ਨੇ, ਠੀਕ ਹੈ, ਸਭ ਠੀਕ ਹੈ। ਕਾਨੂੰਨ ਦੀ ਦ੍ਰਿਸ਼ਟੀ 'ਚ ਵੀ ਠੀਕ ਹੈ, ਸਮਾਜ ਦੀ ਦ੍ਰਿਸ਼ਟੀ 'ਚ ਵੀ ਠੀਕ ਹੈ। ਸਮਾਜ ਵੀ ਕਹਿੰਦਾ ਹੈ ਠੀਕ ਹੈ ਬੰਦਾ, ਕਿਉਂਕਿ ਕ੍ਰਿਤ ਠੀਕ ਹੈ, ਔਰ ਕਾਨੂੰਨ ਵੀ ਕਹਿੰਦਾ ਹੈ ਠੀਕ ਹੈ ਬੰਦਾ, ਕਿਉਂਕਿ ਕ੍ਰਿਤ ਠੀਕ ਹੈ, ਕਿਉਂਕਿ ਕਾਨੂੰਨ ਤੇ ਸਮਾਜ ਦੀ ਦ੍ਰਿਸ਼ਟੀ ਕ੍ਰਿਤ ਤੇ ਹੈ। ਇਹ ਕਰਦਾ ਕੀ ਹੈ? ਇੱਕ ਬੰਦਾ ਆਪਣਾ ਨਾਮ ਦੱਸ ਦੇਵੇ, ਧਾਮ ਦੱਸ ਦੇਵੇ, ਮੁਲਕ ਦੱਸ ਦੇਵੇ, ਕੁਝ ਵੀ ਦੱਸ ਦੇਵੇ, ਅਗਲੇ ਦੀ ਤਸੱਲੀ ਨਹੀਂ ਹੁੰਦੀ। ਅਗਲਾ ਪੁੱਛਦਾ ਤੂੰ ਕਰਦਾ ਕੀ ਹੈ, ਕੀ ਕਰਦਾ? ਇਹ ਲਾਜ਼ਮੀ ਪੁੱਛਦਾ ਹੈ। ਕਿਰਤਮ ਨਾਮ, ਕ੍ਰਿਤ ਤੋਂ ਪਤਾ ਚੱਲੇ ਕੀ ਹੈ। ਸਮਾਜ ਕ੍ਰਿਤ ਵੇਖਦੀ ਹੈ, ਕਾਨੂੰਨ ਕ੍ਰਿਤ ਵੇਖਦਾ ਹੈ। ਕ੍ਰਿਤ ਠੀਕ ਹੈ, ਤੀਸਰੀ ਸ਼੍ਰੇਣੀ, ਕ੍ਰਿਤ ਬਿਲਕੁਲ ਠੀਕ ਹੈ, ਕੁਝ ਵੀ ਗਲਤ ਨਹੀਂ, ਹੱਥਾਂ ਨਾਲ ਜੋ ਕਰਦੇ ਨੇ ਬਿਲਕੁਲ ਠੀਕ, ਪੈਰ ਜਿਸ ਪਾਸੇ ਜਾਂਦੇ ਨੇ ਬਿਲਕੁਲ ਠੀਕ, ਜ਼ਬਾਨ ਨਾਲ ਜੋ ਕੁਝ ਬੋਲਦੇ ਨੇ ਬਿਲਕੁਲ ਠੀਕ। ਪਰ ਮੈਂ ਅਰਜ਼ ਕਰਾਂ, ਕਰਮ ਨੀਅਤ ਠੀਕ ਨਹੀਂ, ਭਾਵਨਾ ਠੀਕ ਨਹੀਂ ਹੈ, ਨੀਅਤ ਠੀਕ ਨਹੀਂ ਹੈ, ਵਿਚਾਰ ਠੀਕ ਨਹੀਂ ਹੈ, ਸੋਚਣੀ ਠੀਕ ਨਹੀਂ, ਸਿਰਫ ਕ੍ਰਿਤ ਠੀਕ ਹੈ। ਇਹ ਬੰਦੇ ਸਮਾਜ ਨੂੰ ਕਬੂਲ ਨੇ, ਕਾਨੂੰਨ ਨੂੰ ਕਬੂਲ ਨੇ, ਪਰਮਾਤਮਾ ਨੂੰ ਕਬੂਲ ਨਹੀਂ। ਗੁਰੂ ਦੀ ਨਿਗਾਹ ਦੋਸ਼ੀ ਨੇ, ਗੁਨਾਹਗਾਰ ਨੇ। ਧਿਆਨ ਨਾਲ ਸੁਣਨਾ। ਦਾਨ ਕਰ ਰਿਹਾ ਹੈ, ਅੰਦਰ ਬੇਈਮਾਨੀ ਚੱਲਦੀ ਹੈ। ਸਤਸੰਗ ਦੇ ਚ ਬੈਠਾ ਹੈ, ਵਿਚਾਰਾਂ ਦੇ ਚ ਕੁਸੰਗਤ ਚੱਲਦੀ ਹੈ, ਵਿਚਾਰ ਠੀਕ ਨਹੀਂ ਨੇ, ਸੋਚਣੀ ਠੀਕ ਨਹੀਂ ਹੈ, ਨੀਅਤ ਠੀਕ ਨਹੀਂ ਹੈ, ਕ੍ਰਿਤ ਠੀਕ ਹੈ। ਕ੍ਰਿਤ ਠੀਕ ਹੈ ਤੇ ਨੀਅਤ ਠੀਕ ਨਹੀਂ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ, ਇਹ ਧਾਰਮਿਕ ਪਖੰਡ ਹੈ। ਕ੍ਰਿਤ ਤੇ ਬਿਲਕੁਲ ਠੀਕ ਹੈ, ਨੀਅਤ ਠੀਕ ਨਹੀਂ ਹੈ। ਇਸ ਦੇ ਉੱਤੇ ਮੈਂ ਦੋ ਚਾਰ ਉਦਾਹਰਣ ਦੇ ਦਿਆਂ, ਗੱਲ ਆਪੇ ਸਪਸ਼ਟ ਹੋ ਜਾਏਗੀ। ਜੈਸੇ ਮੈਂ ਮੱਥਾ ਟੇਕਾਂ, ਕੋਈ ਵੀ ਟੇਕੇ, ਸਤਿਗੁਰੂ ਨੂੰ ਮੱਥਾ ਟੇਕੇ, ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਮਤਲਬ ਹੈ ਮੈਂ ਸਮਰਪਣ ਕਰਦਾ, ਸਰੈਂਡਰ ਕਰਦਾ, ਹੇ ਗੁਰੂ ਤੇਰੀ ਹਰ ਗੱਲ ਮੈਨੂੰ ਕਬੂਲ ਪ੍ਰਵਾਨ, ਕਬੂਲ ਪ੍ਰਵਾਨ।
ਤੇ ਇੱਕ ਪੰਕਤੀ ਦਾ ਮੈਂ ਉਦਾਹਰਣ ਦੇ ਦਿਆਂ, ਹੋਛਾ ਮਦ ਮੂਲ ਨ ਪੀਜੇ ਜੇ ਕਾ ਅਪਾਰ ਵਸਾਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਦੂਸਰੀਆਂ ਪੰਕਤੀਆਂ ਵੀ, ਪਰ ਤ੍ਰਿਆ ਰੂਪ ਨ ਪੇਖੇ ਨੇਤ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ। ਚਲੋ ਇਹ ਬਾਤ ਦੀ ਗੱਲ, ਮੱਥਾ ਟੇਕਿਆ, ਸਿਰ ਝੁਕਾ ਰਿਹਾ, ਹੋਛਾ ਮਦ ਮੂਲ ਨਾ ਪੀਜੇ, ਇਸ ਪੰਕਤੀ ਨੂੰ ਵੀ ਮੱਥਾ ਟੇਕ ਰਿਹਾ। ਤੇ ਘਰ ਜਾ ਕੇ ਸੰਧਿਆ ਦੇ ਸਮੇਂ ਸ਼ਰਾਬ ਦੀ ਬੋਤਲ ਖੋਲ ਕੇ ਬੈਠ ਜਾਏ ਤੇ ਉਸ ਦਾ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ, ਝੂਠ ਨਹੀਂ ਤੇ ਹੋਰ ਕੀ ਹੈ। ਬਹੁਤ ਸਾਰੇ ਲੋਕਾਂ ਦਾ ਗੁਸਤਾਖੀ ਮਾਫ, ਪਤਾ ਨਹੀਂ ਹੁਣ ਤੁਸੀਂ ਹਜ਼ਮ ਕਰੋਗੇ ਗੱਲ ਕਿ ਨਹੀਂ, ਮੈਨੂੰ ਇਹ ਨਹੀਂ ਪਤਾ ਤੁਹਾਡਾ ਹਾਜ਼ਮਾ ਕਿੰਨਾ ਕੁ ਹੈ। ਬਹੁ ਗਿਣਤੀ ਦਾ ਮੱਥਾ ਟੇਕਣਾ ਪਖੰਡ ਹੁੰਦਾ, ਮੱਥਾ ਤੇ ਕੋਈ ਕੋਈ ਟੇਕਦਾ। ਬਹੁ ਗਿਣਤੀ ਦਾ ਕੀਰਤਨ ਵੀ ਪਖੰਡ ਹੁੰਦਾ, ਕੀਰਤਨ ਤੇ ਕੋਈ ਕੋਈ ਕਰਦਾ, ਔਖੇ ਨਾ ਹੋਣਾ। ਬਹੁ ਗਿਣਤੀ ਦਾ ਕਥਾ ਕਰਨਾ ਵੀ ਪਖੰਡ ਹੁੰਦਾ, ਕਥਾ ਤੇ ਕੋਈ ਕੋਈ ਕਰਦਾ। ਔਰ ਇਸ ਸ਼੍ਰੇਣੀ 'ਚ ਮੈਂ ਵੀ ਆ ਜਾਂਦਾ, ਮੈਂ ਜੋ ਕੁਝ ਕਹਿ ਰਿਹਾ ਅਗਰ ਮੈਂ ਮੰਨਦਾ ਨਹੀਂ ਤਾਂ ਪਖੰਡ ਹੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ, ਕੀ ਪਾਣੀ ਰਿੜਕਦਾ ਪਿਆ। ਜੋ ਤੂੰ ਕਹਿ ਰਿਹਾ ਹੈ ਤੇਰਾ ਆਪਣਾ ਹੀ ਹਿਰਦਾ ਕਬੂਲ ਨਹੀਂ ਕਰਦਾ। ਅਵਰਨ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖਤੇ ਖਾਇਆ ਘਰ ਕਾ ਖੇਤ। ਕਬੀਰ ਕਹਿੰਦੇ ਦੂਜੇ ਨੂੰ ਉਪਦੇਸ਼ ਦੇਣ ਵਾਲੇ ਤੇਰੇ ਮੂੰਹ ਦੇ ਚ ਮਿੱਟੀ। ਕਿਉਂ? ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਕਹਿ ਸੁਣ ਕੇ ਵੀ ਕਿਸੇ ਨੂੰ ਸਵਾਦ ਨਹੀਂ ਆਉਣਾ। ਜਿਹੜੀ ਗੱਲ ਨਿਕਲੀ ਹੀ ਜ਼ਬਾਨ ਚੋਂ ਹੈ ਉਹ ਅਗਲੇ ਦੇ ਕੰਨਾਂ ਤੱਕ ਪਹੁੰਚਣੀ ਹੈ। ਜਿਹੜੀ ਗੱਲ ਦਿਲ ਚੋਂ ਨਿਕਲੀ ਹੈ ਉਹੀ ਦਿਲ ਤੱਕ ਪਹੁੰਚੇਗੀ। ਤੇ ਦਿਲ ਤੋਂ ਉਹੀ ਗੱਲ ਨਿਕਲਦੀ ਹੈ ਜਿਸ ਨੂੰ ਦਿਲ ਮੰਨਦਾ ਹੈ, ਹਿਰਦਾ ਸਮਝਦਾ ਹੈ ਤੇ ਹਿਰਦਾ ਪ੍ਰਭਾਵਿਤ ਹੈ, ਵਰਨਾ ਦਿਲ ਤੋਂ ਗੱਲ ਨਹੀਂ ਨਿਕਲੇਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਇਕਬਾਲ ਕਹਿੰਦੇ ਜੋ ਦਿਲ ਦੀਆਂ ਗਹਿਰਾਈਆਂ ਚੋਂ ਗੱਲ ਨਿਕਲਦੀ ਹੈ ਦਿਲ ਦੀ ਗਹਿਰਾਈਆਂ ਤੱਕ ਪਹੁੰਚਦੀ ਹੈ। ਇੱਕ ਹੋਰ ਸ਼ਾਇਰ ਵੀ ਕਹਿੰਦਾ ਹੈ, ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ। ਅਰਦਾਸ ਕਦੀ ਵਿਅਰਥ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਪਰ ਇਹ ਵਿਅਕਤੀਗਤ ਅਰਦਾਸ ਹੈ, ਖੁਦ ਕਰਦਾ ਹੈ ਭਗਤ, ਵਿਅਰਥ ਨਹੀਂ ਜਾਂਦੀ।
क्यों? खुदा मंजूर करता है दुआ जब दिल से होती है, पर यही एक मुश्किल है कि ये बड़ी मुश्किल से होती है। ਆਉਂਦੀ ਨਹੀਂ, ਦਿਲ ਚੋਂ ਨਿਕਲਦੀ ਨਹੀਂ, ਜ਼ਬਾਨ ਕਰੀ ਜਾ ਰਹੀ। ਕ੍ਰਿਤ ਠੀਕ ਹੈ, ਜ਼ਬਾਨ ਪਾਠ ਕਰ ਰਿਹਾ ਹੈ, ਜ਼ਬਾਨ ਕਥਾ ਕਰ ਰਹੀ ਹੈ, ਰਸਨਾ ਕੀਰਤਨ ਕਰ ਰਹੇ ਹੈ, ਹੱਥ ਸੇਵਾ ਕਰਦੇ ਪਏ ਨੇ, ਹਿਰਦਾ ਸ਼ਾਮਲ ਨਹੀਂ ਹੈ, ਨੀਅਤ ਸ਼ਾਮਲ ਨਹੀਂ ਹੈ, ਭਾਵਨਾ ਸ਼ਾਮਲ ਨਹੀਂ ਹੈ, ਤੋ ਗੁਸਤਾਖੀ ਮਾਫ। ਕਥਾ ਕੀਰਤਨ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ, ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੇ। ਕੀਰਤਨ ਕਦੀ ਕਦੀ ਆਉਂਦਾ ਔਰ ਕੋਈ ਕਰਦਾ ਹੈ, ਰੋਣਾ ਪਿੱਟਣਾ ਰੋਜ਼ ਆਉਂਦਾ ਹੈ। ਇਸ ਤੋਂ ਜ਼ਿਆਦਾ ਤਾਂ ਹੁਣ ਮੈਂ ਅੱਗੇ ਨਹੀਂ ਕੁਝ ਕਹਿੰਦਾ, ਕਿਉਂਕਿ ਮੈਂ ਵੀ ਆਪਣੇ ਆਪ ਨੂੰ ਬਚਾਉਣਾ, ਤੁਸੀਂ ਮੇਰੇ ਗੱਲ ਨਾ ਪੈ ਜਾਓ। ਬਹੁਤਾ ਰੋਣਾ ਪਿੱਟਣਾ ਹੀ ਚੱਲਦਾ ਹੈ।